ਹਾਲਾਤ ਬੜੇ ਮਾੜੇ ਮਤਲਬ ਕਿ ਕਿਸਾਨੀ ਦੇ ਹੋਏ ਪਏ ਆ, ਮਜ਼ਦੂਰਾਂ ਦੇ, ਹਰ ਵਰਗ ਦਾ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਹੈ, ਅੱਜ ਹਰ ਵਰਗ ਦੁਖੀ ਆ। ਬਜਟ ਜਿਹੜਾ ਅਨਾਉਂਸ ਕੀਤਾ ਤੇ ਉਹਦੇ ਵਿੱਚ ਤੇ ਕੁਝ ਵੀ ਕਿਸਾਨਾਂ ਦੇ ਲਈ ਨਹੀਂ ਸੀ, ਕਿਸਾਨਾਂ ਨੂੰ ਬਚਾਉਣ ਲਈ ਜਾਂ ਕਿਸਾਨ ਦੀ ਸਗੋਂ ਉਲਟ ਜਿਹੜੀਆਂ ਚੀਜ਼ਾਂ ਕਿਸਾਨ ਨੂੰ ਮਾਰ ਰਹੀਆਂ, ਜਿਹੜਾ ਕਿ ਨੈਨੋ ਯੂਰੀਆ, ਨੈਨੋ DAP ਆ, ਉਹਨੂੰ ਬੜਾਵਾ ਦਿੱਤਾ। ਉਹ ਤਾਂ ਸਾਡੀ ਜਿੱਦਾਂ MSP ਦੀ ਮੰਗ ਸੀ, C2+50 rate ਇਹਨਾਂ ਨੇ ਕਿਹਾ ਸੀ ਅਸੀਂ ਕਰਕੇ ਦੇਵਾਂਗੇ, ਪਰ ਉਹਨਾਂ ਲਈ ਤਾਂ ਕੁਝ ਵੀ ਨਹੀਂ ਕੀਤਾ। ਉਹਨਾਂ ਲਈ ਤਾਂ ਦੇਖੋ ਅੰਦੋਲਨ ਤੋਂ ਬਾਅਦ ਇਹ ਕਰਕੇ ਮੁੱਕਰੇ। ਸਾਡੇ ਡਰਾਈਵਰ ਵੀਰਾਂ ਦੇ ਉੱਤੇ ਇਹਨਾਂ ਨੇ ਹੁਣ ਹੀ ਤਾਜ਼ਾ ਕਾਨੂੰਨ ਬਣਾਇਆ ਹਿੱਟ ਟੂ ਰਨ, ਹਨਾ, ਕਿ ਉਹਦੇ ਵਿੱਚ ਇਕੱਲੇ ਡਰਾਈਵਰ ਵੀਰ ਨਹੀਂ, ਉਹਦੇ ਵਿੱਚ ਇੱਕ ਆਪਾਂ ਆਮ ਜਿਹੜਾ ਆ ਮਤਲਬ ਕਿ ਇੱਕ ਆਪਣਾ ਗੱਡੀ ਦਾ ਵਾਹੀਕਲ ਕਰਦੇ, ਆਪਣਾ ਐਕਸੀਡੈਂਟ ਹੁੰਦਾ, ਆਪਣੇ ਤੇ ਵੀ ਉਹ ਲੱਗ।
ਦੇਖੋ, ਸਾਡੀਆਂ ਦੇਸ਼ ਦੀਆਂ ਸਰਕਾਰਾਂ ਬੜੀਆਂ ਚਾਲਬਾਜ਼ ਨੇ। ਇਹਨਾਂ ਨੇ ਹਮੇਸ਼ਾ ਹੀ ਪਾੜੋ ਤੇ ਰਾਜ ਕਰੋ ਦੀ ਨੀਤੀ ਕੀਤੀ ਆ। ਇਹ ਹੁਣ ਸਰਕਾਰਾਂ ਨੂੰ ਚੇਤੇ ਕਰਾ ਦਿਆਂਗੇ ਵੀ 2024 ਦੀਆਂ ਇਲੈਕਸ਼ਨਾਂ ਵਿੱਚ ਇਸ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਨਹੀਂ ਬਣੇਗਾ। ਪਿਛਲੇ ਦਿਨੀ ਇੱਥੇ ਕਨਵੈਨਸ਼ਨ ਹੋਈ ਆ, ਪੂਰੇ ਦੇਸ਼ ਦੇ ਕਿਸਾਨ ਨੇ, ਮਜ਼ਦੂਰ ਨੇ, ਦੁਕਾਨਦਾਰ ਨੇ, ਮੁਲਾਜ਼ਮ ਨੇ ਤਹੱਈਆ ਕਰ ਲਿਆ ਆ ਬਈ ਇਹਨਾਂ ਨੂੰ ਮੁੜ ਕੇ ਮੋਦੀ ਨੂੰ ਇਸ ਦੇਸ਼ ਦੇ ਤਖਤ ਤੇ ਬਹਿਣ ਨਹੀਂ ਦੇਵਾਂਗੇ। ਅੱਜ ਇਹ ਸਰਕਾਰ ਨੂੰ ਦੱਸ ਦਿੰਨੇ ਆ ਬਈ ਜੋ ਤਾਂ ਸਾਡੇ ਨਾਲ ਧੋਖਾ ਕੀਤਾ, ਉਹਦਾ ਤੈਨੂੰ 2024 ਦੇ ਵਿੱਚ ਮੁੱਲ ਮੋੜਨਾ ਪਊਗਾ।
ਪ੍ਰਧਾਨ ਮੰਤਰੀ narendra modi ਦੀ ਸਰਕਾਰ ਬਣਦੀ ਹੈ ਤੇ ਇਹ ਵਾਅਦਾ ਕੀਤਾ ਜਾਂਦਾ ਹੈ ਕਿ ਚਾਰ ਵਰਨ ਵਿਸ਼ੇਸ਼ ਰੱਖੇ ਜਾਣਗੇ, ਇਹਨਾਂ ਵਰਨਾਂ ਦਾ ਧਿਆਨ ਰੱਖਿਆ ਜਾਵੇਗਾ ਔਰ ਇੱਥੋਂ ਤੱਕ ਕਿਹਾ ਜਾਂਦਾ ਹੈ ਗਰੀਬ, ਕਿਸਾਨ ਅਤੇ ਔਰਤਾਂ ਦਾ ਵਿਸ਼ੇਸ਼ ਤੌਰ ਦੇ ਉੱਤੇ, ਖਾਸ ਕਰਕੇ ਯੁਵਾਂ ਦਾ ਵਿਸ਼ੇਸ਼ ਤੌਰ ਤੇ ਧਿਆਨ ਰੱਖਿਆ ਜਾਵੇਗਾ। ਬਜਟ ਆਂਦਾ ਆ, ਬਜਟ ਦੇ ਵਿੱਚ ਉਹ ਧਿਆਨ ਇਹਨਾਂ 10 ਸਾਲਾਂ ਦੇ ਵਿੱਚ ਰੱਖਿਆ ਗਿਆ ਜਾਂ ਨਹੀਂ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਬਲਵਿੰਦਰ ਸਿੰਘ ਮੱਲੀ ਨੰਗਲ ਮੌਜੂਦ ਨੇ। ਮੱਲੀ ਨੰਗਲ ਸਾਹਿਬ, ਬਜਟ ਆ ਗਿਆ, ਅੱਜ ਦੀ ਤੁਹਾਡੀ ਮੀਟਿੰਗ ਬਾਰੇ ਵੀ ਚਰਚਾ ਕਰਦੇ ਹਾਂ। ਬਜਟ ਦੀ ਚਰਚਾ ਪਹਿਲਾਂ ਕਰਨੀ ਚਾਹੁੰਦਾ ਆ ਵੀ ਬਜਟ ਆਉਂਦਾ ਆ, ਕਿਸਾਨਾਂ ਦੇ ਬਾਰੇ ਦੇ ਵਿੱਚ ਜੋ ਵੀ ਕੁਝ ਕੀਤਾ ਗਿਆ, ਤੁਹਾਨੂੰ ਲੱਗਦਾ ਆ ਉਹ ਵਾਅਦੇ ਪੂਰੇ ਹੋਏ ਨੇ?
ਹਾਲਾਤ ਬੜੇ ਮਾੜੇ ਮਤਲਬ ਕਿ ਕਿਸਾਨੀ ਦੇ ਹੋਏ ਪਏ ਆ, ਮਜ਼ਦੂਰਾਂ ਦੇ, ਹਰ ਵਰਗ ਦਾ ਜਿਹੜਾ ਪੰਜਾਬ ਦੇ ਵਿੱਚ ਹਾਲਾਤ ਹੈ, ਅੱਜ ਹਰ ਵਰਗ ਦੁਖੀ ਆ। ਦੇਖੋ, ਗੱਲ ਇਹ ਆ ਕਿ ਆਖਰੀ ਸੈਸ਼ਨ ਦਾ ਜਿਹੜਾ ਬਜਟ ਸੀ ਉਹਦੇ ਵਿੱਚ ਬੜੀਆਂ ਆਸਾਂ ਸੀ, ਪਰ ਜਦੋਂ ਆਣ ਕੇ ਸਾਡੇ ਵਿੱਤ ਮੰਤਰੀ ਜੀ ਨੇ ਬਜਟ ਜਿਹੜਾ ਅਨਾਉਂਸ ਕੀਤਾ ਤੇ ਉਹਦੇ ਵਿੱਚ ਤੇ ਕਿਸਾਨਾਂ ਲਈ ਕੁਝ ਵੀ ਨਹੀਂ, ਕੁਝ ਵੀ ਕਿਸਾਨਾਂ ਦੇ ਲਈ ਨਹੀਂ ਸੀ, ਕਿਸਾਨਾਂ ਨੂੰ ਬਚਾਉਣ ਲਈ ਜਾਂ ਕਿਸਾਨ ਦੀ ਸਗੋਂ ਉਲਟ ਜਿਹੜੀਆਂ ਚੀਜ਼ਾਂ ਕਿਸਾਨ ਨੂੰ ਮਾਰ ਰਹੀਆਂ, ਜਿਹੜਾ ਕਿ ਨੈਨੋ ਯੂਰੀਆ, ਨੈਨੋ DAP ਆ, ਉਹਨੂੰ ਬੜਾਵਾ ਦਿੱਤਾ। ਕਿਸਾਨ ਨੂੰ ਬਚਾਉਣ ਦੀ ਬਜਾਏ ਨਾ ਕਿਸਾਨ ਦੇ ਉੱਤੇ ਉਹ ਚੀਜ਼ਾਂ ਥੋਪੀਆਂ ਗਈਆਂ ਜਿਨ੍ਹਾਂ ਦੇ ਨਾਲ ਕਿਸਾਨ ਮਰ ਰਿਹਾ। ਔਰ ਉਹ ਦੇਖੋ ਕਿ ਇੱਕ ਯੂਰੀਆ ਦਾ ਬੋਰਾ ਸਾਨੂੰ 265 ਰੁਪਏ ਪੈਣ ਡਿਆ, ਨੈਨੋ ਯੂਰੀਆ ਜਿਹੜਾ ਉਹ 340 ਰੁਪਏ ਪੈਣ ਡਿਆ। ਇਸ ਕਰਕੇ ਉਹ ਚੀਜ਼ਾਂ ਨੂੰ ਬੜਾਵਾ ਦਿੱਤਾ ਜਿਨ੍ਹਾਂ ਦੇ ਨਾਲ ਨਾ ਤੇ ਸਾਡੇ ਕੋਈ ਵੀ ਖੇਤੀ ਲਈ ਇਹੋ ਜਿਹਾ ਮਤਲਬ ਕਿ ਵੱਡਾ ਬਜਟ ਰੱਖਿਆ ਗਿਆ ਕਿ ਜਿਹਦੇ ਲਈ ਖੇਤੀ ਦੀ ਅਗਲੀ ਰਣਨੀਤੀ ਤਿਆਰ ਕੀਤੀ ਜਾ ਸਕੇ, ਉਹ ਕੁਛ ਨਹੀਂ ਵਿੱਚ, ਹਨਾ।
ਨਾ ਖੇਤੀ ਦੇ ਮਤਲਬ ਕਿ ਜਿੰਨਾ ਵੀ ਆਪਾਂ ਸਿਸਟਮ ਕਰਦੇ ਆ, ਜਾਂ ਫੂਡ ਦਾ ਆ, ਫੂਡ ਸਪਲੀਮੈਂਟ ਦਾ ਆ ਇਹਦੇ ਵਿੱਚ, ਜਾਂ ਆਰਗੈਨਿਕ ਫੂਡ ਦਾ ਆ, ਇਹਨਾਂ ਵੱਲ ਨੂੰ ਕੋਈ ਧਿਆਨ ਨਹੀਂ ਕਿਸੇ।
ਮੱਲੀ ਨੰਗਲ ਸਾਹਿਬ, ਇਹ ਤਾਂ ਬਹੁਤ ਜ਼ਿਆਦਾ ਅੰਦਰੂਨ ਵਾਲੀਆਂ ਮੰਗਾਂ ਨੇ। ਜਿਹੜੀਆਂ ਮੰਗਾਂ ਵਿਸ਼ੇਸ਼ ਤੌਰ ਤੇ ਮੰਗੀਆਂ ਗਈਆਂ ਸੀ, ਅੰਦੋਲਨ ਜਿਹਨੂੰ ਲੈ ਕੇ ਹੰਢਾਇਆ, ਉਹੀ ਨਹੀਂ ਮੰਨੀਆਂ ਗਈਆਂ ਬਜਟ ਦੇ ਵਿੱਚ। ਜਦੋਂ ਆਸ ਸੀਗੀ, ਦੂਜੇ ਵਾਰ ਦਾ ਆਖਰੀ ਬਜਟ ਹੈਗਾ, ਉਹਦੇ ਵੀ ਨਹੀਂ ਮੰਨੀਆਂ ਗਈਆਂ।
ਦੇਖੋ, ਉਹ ਤਾਂ ਸਾਡੀ ਜਿੱਦਾਂ MSP ਦੀ ਮੰਗ ਸੀ, C2+50 rate ਇਹਨਾਂ ਨੇ ਕਿਹਾ ਸੀ ਅਸੀਂ ਕਰਕੇ ਦੇਵਾਂਗੇ, ਪਰ ਉਹਨਾਂ ਲਈ ਤਾਂ ਕੁਝ ਵੀ ਨਹੀਂ ਕੀਤਾ। ਉਹਨਾਂ ਲਈ ਤਾਂ ਦੇਖੋ ਅੰਦੋਲਨ ਤੋਂ ਬਾਅਦ ਇਹ ਕਰਕੇ ਮੁੱਕਰੇ। ਉਹ ਤਾਂ ਗੱਲਾਂ ਹੁਣ ਇਹ ਹੋ ਗਈਆਂ ਕਿ ਉਹਨਾਂ ਦੇ ਸੰਬੰਧ ਦੇ ਵਿੱਚ ਹੀ ਜਿਹੜਾ 16 ਫਰਵਰੀ ਨੂੰ ਸਾਡਾ ਜਿਹੜਾ ਪੂਰਾ ਭਾਰਤ ਬੰਦ ਆ, ਔਰ ਉਹ ਆਮ ਨੂੰ ਆਵਾਮ ਨੂੰ ਨਾਲ ਲੈ ਕੇ ਜਿਹੜਾ ਬਿਲਕੁਲ ਇੱਕ ਛੋਟਾ ਸਾਡਾ ਦੁਕਾਨਦਾਰ ਆ, ਇੱਕ ਮੁਲਾਜ਼ਮ ਵਰਗ, ਹਰ ਕੈਟਾਗਰੀ ਦੇ ਨੂੰ ਅਸੀਂ ਨਾਲ ਲੈ ਰਹੇ ਆ ਔਰ ਪੂਰਾ ਟੋਟਲ ਭਾਰਤ ਜਿਹੜਾ ਮੁਕੰਮਲ ਤੌਰ ਤੇ ਬੰਦ ਕਰਾਂਗੇ।
16 ਨੂੰ ਪੂਰਾ ਭਾਰਤ ਬੰਦ ਕਰ ਰਹੇ ਹੋ?
ਹਰ ਵਰਗ ਨੂੰ ਜਾ ਕੇ ਬੇਨਤੀ ਕਰਕੇ ਨਾਲ ਲਵਾਂਗੇ, ਜ਼ਬਰ ਜ਼ੁਲਮ ਨਾਲ ਬੰਦ ਨਹੀਂ ਕਰਾਂਗੇ। ਲੋਕਾਂ ਦੀ ਸਹਿਮਤੀ ਦੇ ਨਾਲ ਲੈ ਕੇ ਜਿਹੜਾ ਆ ਉਹ ਬਹੁਤ ਵੱਡੇ ਲੈਵਲ ਤੇ ਬੰਦ ਕਰਾਂਗੇ।
ਅੱਛਾ, ਕਿਹੜੀਆਂ ਵਿਸ਼ੇਸ਼ ਮੰਗਾਂ ਨੇ ਜਿਨ੍ਹਾਂ ਨੂੰ ਉਦੋਂ ਕਵਰ ਕਰ ਰਹੇ ਹੋ 16 ਤਰੀਕ ਨੂੰ ਤੁਸੀਂ?
ਦੇਖੋ, 16 ਤਰੀਕ ਨੂੰ ਬਹੁਤ ਸਾਰੀਆਂ ਸਾਡੇ ਮੁਲਾਜ਼ਮ ਵਰਗ ਦੀਆਂ ਮੰਗਾਂ ਵੀ ਆ, ਜਿਹਨਾਂ ਦੇ ਵਿੱਚ ਉਹਨਾਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾਊਗਾ। ਬਾਕੀ ਜਿਹੜਾ ਸਾਡੇ ਡਰਾਈਵਰ ਵੀਰਾਂ ਦੇ ਉੱਤੇ ਇਹਨਾਂ ਨੇ ਹੁਣੇ ਹੀ ਤਾਜ਼ਾ ਕਾਨੂੰਨ ਬਣਾਇਆ ਹਿੱਟ ਟੂ ਰਨ, ਹਨਾ, ਕਿ ਉਹਦੇ ਵਿੱਚ ਇਕੱਲੇ ਡਰਾਈਵਰ ਵੀਰ ਨਹੀਂ, ਉਹਦੇ ਵਿੱਚ ਇੱਕ ਆਪਾਂ ਆਮ ਜਿਹੜਾ ਆ ਮਤਲਬ ਕਿ ਇੱਕ ਆਪਣਾ ਗੱਡੀ ਦਾ ਵਾਹੀਕਲ ਕਰਦੇ, ਆਪਣਾ ਐਕਸੀਡੈਂਟ ਹੁੰਦਾ, ਆਪਣੇ ਤੇ ਵੀ ਉਹ ਲਾਗੂ ਆ। ਉਹਨਾਂ ਨੂੰ ਵੀ ਸਾਰਿਆਂ ਨੂੰ ਨਾਲ ਲਿਆ ਔਰ ਜਿੰਨਾ ਛੋਟਾ ਵਪਾਰੀ ਵਰਗ ਆ ਉਹਨੂੰ ਵੀ ਸਾਰੇ ਨੂੰ ਉਹਦੀਆਂ ਮੁਸੀਬਤਾਂ ਨਾਲ ਲੈ ਰਹੇ। ਇਹ ਨਹੀਂ ਕਿ ਕਿਸਾਨ ਵੀ ਨਾਲ ਆ ਰਿਹਾ, ਸਾਡੀਆਂ ਮਜ਼ਦੂਰ ਜਥੇਬੰਦੀਆਂ ਜਿਨ੍ਹਾਂ ਨੂੰ ਕਿ ਮਨਰੇਗਾ ਤੋਂ ਲੈ ਕੇ ਅੱਜ ਤੱਕ ਜਿਹੜੇ ਹਾਲਾਤ ਇਹਨਾਂ ਨੇ ਪੈਦਾ ਕਰ ਦਿੱਤੇ, ਉਹਨਾਂ ਨੂੰ ਸੜਕਾਂ ਤੇ ਲਿਆਉਣ ਵਾਲੇ, ਉਹ ਸਾਰੀਆਂ ਜਥੇਬੰਦੀਆਂ ਨੂੰ ਅਸੀਂ ਨਾਲ ਲੈ ਕੇ ਇਹ ਜਿਹੜਾ 16 ਫਰਵਰੀ ਦਾ ਆ ਵੱਡਾ ਮਤਲਬ ਕਿ ਇਹ ਅੰਦੋਲਨ ਲੜ ਰਿਹਾ SKM ਨਾਲ, ਟੋਟਲ ਟ੍ਰੇਡ ਯੂਨੀਅਨ ਨਾਲ, ਟੋਟਲ ਜਿਹੜਾ ਆਵਾਮ ਨੂੰ ਨਾਲ ਲਿਆ ਹੋਇਆ ਔਰ ਉਹਦੇ ਵਿੱਚ ਜਿੰਨੀਆਂ ਵੀ ਸਾਡੀਆਂ ਜਥੇਬੰਦੀਆਂ ਸਾਰੀਆਂ।
ਇਹ ਮੁਹਿੰਮ ਤਾਂ ਹੈਗੀ ਹੈ, ਪਰ ਜਿਹੜੀ ਦੂਜੇ ਪਾਸੇ ਕਿਸਾਨ ਜਿਹੜੇ ਇਹੋ ਜਿਹੇ ਵੀ ਨੇ ਜਿਹੜੇ ਹੁਣ 13 ਨੂੰ ਦਿੱਲੀ ਜਾ ਰਹੇ ਨੇ, ਉਹਦੇ ਬਾਰੇ ਕੁਝ ਬਣਿਆ ਅਜੇ ਤੱਕ ਕਿ ਨਹੀਂ?
ਦੇਖੋ, ਉਹ ਸਾਡੇ ਤੋਂ ਅਲੱਗ ਜਥੇਬੰਦੀਆਂ ਹੈਗੀਆਂ ਕੁਛ ਜਿਹੜੀਆਂ 13 ਨੂੰ ਜਾ ਰਹੀਆਂ, ਉਹ ਵੀ ਉਹਨਾਂ ਦੇ ਵੀ ਜਿਹੜੇ ਮੁੱਦੇ ਆ, ਮੁੱਦੇ ਸੇਮ ਹੀ ਆ, ਮੁੱਦੇ ਅਲੱਗ ਨਹੀਂ।
ਤੁਹਾਨੂੰ ਨਹੀਂ ਲੱਗਦਾ ਕਿ ਤੁਹਾਨੂੰ ਵੀ ਉਹਨਾਂ ਨਾਲ ਜਾਣਾ ਚਾਹੀਦਾ ਆ?
ਨਹੀਂ, ਦੇਖੋ, ਗੱਲ ਇਸ ਤਰ੍ਹਾਂ ਹੈ ਕਿ SKM ਤੋਂ ਬਾਹਰ ਹੋ ਕੇ ਉਹ ਕਰ ਰਹੇ ਆ, ਪਰ ਉਹਨਾਂ ਨੂੰ ਵੀ ਅਸੀਂ ਬਾਰ-ਬਾਰ ਬੇਨਤੀ ਕਰ ਰਹੇ ਹਾਂ। ਕੁਝ ਜਥੇਬੰਦੀਆਂ ਬਾਹਰ ਸੀ, ਉਹਨਾਂ ਨੂੰ SKM ਚ ਲੈ ਆਂਦਾ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਆਪਾਂ 13 ਵਾਲਾ ਛੱਡ ਕੇ ਆਪਾਂ 16 ਨੂੰ ਇਹ ਚੀਜ਼ ਨੂੰ ਕਰਕੇ ਉਹ ਤੋਂ ਬਾਅਦ ਇਕੱਠੀ ਰਣਨੀਤੀ ਕਰਕੇ ਆਪਾਂ ਜੇ ਦਿੱਲੀ ਨੂੰ ਚੱਲਾਂਗੇ ਤਾਂ ਆਪਾਂ ਚੱਲਾਂਗੇ। ਉਹਨਾਂ ਦੇ ਵਿੱਚ ਵੀ ਸਾਡੀ ਕਮੇਟੀ ਬਣੀ ਹੋਈ ਆ ਔਰ ਕਮੇਟੀ ਚੱਲਦੀ ਪਈ ਹੈ।
ਠੀਕ ਹੈ, ਅੱਜ ਮੀਟਿੰਗ ਹੁੰਦੀ ਹੈ, ਮੀਟਿੰਗ ਹੋਈ ਹੈ, ਉਹਦੇ ਵਿੱਚ 16 ਤਰੀਕ ਮਿੱਥ ਲਈ ਗਈ ਹੈ, ਇਹ ਹਰ ਇੱਕ ਨੇ ਕਹਿ ਦਿੱਤਾ, ਪਰ 16 ਤਰੀਕ ਤੱਕ ਪਹੁੰਚਣਾ ਪਿਆ, 16 ਤਰੀਕ ਤੱਕ ਆਉਣਾ ਪਿਆ ਔਰ ਇੱਥੇ ਆਉਂਦੇ ਆਉਂਦੇ ਤੱਕ ਫਿਰ ਹਾਲਾਤ ਉਹੀ ਨੇ ਜਿਹੜੇ ਹਾਲਾਤ ਅੱਜ ਤੋਂ 2-3 ਸਾਲ ਪਹਿਲਾਂ ਸੀ। ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ ਕਿ ਇੰਨਾ ਕੁਝ ਕਰਕੇ, ਇੰਨੇ ਸੰਘਰਸ਼ ਕਰਕੇ ਤਾਂ ਵੀ ਕੁਝ ਨਹੀਂ?
ਦੇਖੋ, ਸਰਕਾਰਾਂ ਬੜੀਆਂ, ਸਾਡੀਆਂ ਦੇਸ਼ ਦੀਆਂ ਸਰਕਾਰਾਂ ਬੜੀਆਂ ਚਾਲਬਾਜ਼ ਨੇ। ਇਹਨਾਂ ਨੇ ਹਮੇਸ਼ਾ ਹੀ ਪਾੜੋ ਤੇ ਰਾਜ ਕਰੋ ਦੀ ਨੀਤੀ ਕੀਤੀ ਆ।
ਪਰ ਅੱਜ ਤੁਹਾਡੇ ਮੀਡੀਆ ਦੇ ਜ਼ਰੀਏ ਲੋਕ ਇੰਨੇ ਜਾਗਰਤ ਹੋ ਗਏ ਨੇ, ਜਿਹੜਾ ਮੁੜ ਕੇ ਸਰਕਾਰਾਂ ਨੇ ਤਾਣਾ ਬਾਣਾ ਖਿਲਾਰਨ ਦੀ ਕੋਸ਼ਿਸ਼ ਕੀਤੀ ਵੀ ਜਥੇਬੰਦੀਆਂ ਨੂੰ ਪਾੜ ਦਈਏ, ਅੱਜ ਜਥੇਬੰਦੀਆਂ ਇਕਮੁੱਠ ਹੋ ਕੇ ਮੁੜ ਕੇ ਦੁਬਾਰਾ ਸੰਘਰਸ਼ ਕਰਨ ਜਾ ਰਹੀਆਂ ਆ। ਇਹ ਹੁਣ ਸਰਕਾਰਾਂ ਨੂੰ ਚੇਤੇ ਕਰਾ ਦਿਆਂਗੇ ਵੀ 2024 ਦੀਆਂ ਇਲੈਕਸ਼ਨਾਂ ਵਿੱਚ ਇਸ ਦੇਸ਼ ਦਾ ਪ੍ਰਧਾਨ ਮੰਤਰੀ ਮੋਦੀ ਨਹੀਂ ਬਣੇਗਾ। ਜੇ ਲੋਕਾਂ ਨੇ ਕਰਕੇ ਵਿਤਕਰੇ ਉੱਥੋਂ ਉਠਾਲ ਕੇ ਕਿਹਾ ਸੀ MSP ਤੇ ਗਰੰਟੀ ਦੇਵਾਂਗੇ, ਕਿਹਾ ਸੀ ਬਿਜਲੀ ਦਾ ਕਾਲਾ ਕਾਨੂੰਨ ਨਹੀਂ ਲਿਆਵਾਂਗੇ ਦੁਬਾਰਾ, ਅੱਜ ਇਹ ਸਰਕਾਰਾਂ ਉਸੇ ਤਰ੍ਹਾਂ ਸਾਡੇ ਨਾਲ ਵਿਤਕਰਾ ਕਰਨ ਲੱਗੀਆਂ ਆ। ਪਰ 2024 ਦੇ ਲੋਕ, ਦੇਸ਼ ਦੇ ਲੋਕ, ਅੱਜ ਪਿੱਛੇ ਥੋੜੇ ਪਿਛਲੇ ਦਿਨ ਹੀ ਇੱਥੇ ਕਨਵੈਨਸ਼ਨ ਹੋਈ ਆ, ਪੂਰੇ ਦੇਸ਼ ਦਾ ਕਿਸਾਨ ਆਇਆ ਸੀਗਾ, ਪੂਰੇ ਦੇਸ਼ ਦੇ ਕਿਸਾਨ ਨੇ, ਮਜ਼ਦੂਰ ਨੇ, ਦੁਕਾਨਦਾਰ ਨੇ, ਮੁਲਾਜ਼ਮ ਨੇ ਤਹੱਈਆ ਕਰ ਲਿਆ ਆ ਬਈ ਇਹਨਾਂ ਨੂੰ ਮੁੜ ਕੇ ਮੋਦੀ ਨੂੰ ਇਸ ਦੇਸ਼ ਦੇ ਤਖਤ ਤੇ ਬਹਿਣ ਨਹੀਂ ਦੇਵਾਂਗੇ, ਜਿਨ੍ਹਾਂ ਨੇ 700 ਤੋਂ ਉੱਤੇ 731 ਲੋਕ ਸ਼ਹੀਦ ਹੋ ਕੇ ਕੁਰਬਾਨੀਆਂ ਦੇ ਕੇ ਦਿੱਲੀ ਦੇ ਵਿੱਚੋਂ ਅਸੀਂ ਮੋਰਚਾ ਪੱਟ ਕੇ ਲੈ ਕੇ ਆਏ ਆ। ਅੱਜ ਇਹ ਸਰਕਾਰ ਨੂੰ ਦੱਸ ਦਿੰਨੇ ਆ ਬਈ ਜੋ ਤੇ ਸਾਡੇ ਨਾਲ ਧੋਖਾ ਕੀਤਾ, ਉਹਦਾ ਤੈਨੂੰ 2024 ਦੇ ਵਿੱਚ ਮੁੱਲ ਮੋੜਨਾ ਪਊਗਾ।
ਪਰ ਕਿਤੇ ਨਾ ਕਿਤੇ ਚਰਚਾਵਾਂ ਤਾਂ ਇਹੀ ਚੱਲ ਰਹੀਆਂ, ਬਾਈ ਚਾਂਸ ਜੇ ਮੋਦੀ ਸਰਕਾਰ ਆ ਗਈ ਦੁਬਾਰਾ ਰਾਜ ਵਿੱਚ, ਕਿਉਂਕਿ ਜਿਸ ਤਰ੍ਹਾਂ ਦੇ ਪੂਰੇ ਦੇਸ਼ ਦੇ ਅਨੁਮਾਨ ਚੱਲ ਰਹੇ ਨੇ ਉਹੀ ਲੱਗ ਰਹੇ ਆ ਰੌਂ ਦੇ ਵਿੱਚ ਕਿ ਆਉਂਦੇ, ਔਰ ਦੂਜੇ ਪਾਸੇ ਉਹਨਾਂ ਨੇ ਸਿੱਧੀ ਗੱਲ ਕਹਿ ਹੀ ਦਿੱਤੀ ਹੈ ਕਿ ਭਾਈ ਅਗਲਾ ਆਪਾਂ ਬਜਟ ਹੈਗਾ ਉਹ ਜੁਲਾਈ ਦੇ ਵਿੱਚ ਆਪੇ ਹੀ ਜਾਰੀ ਕਰ ਦਿਆਂਗੇ।
ਦੇਖੋ, ਜੇ ਆ ਵੀ ਜਾਂਦੀ ਆ ਤੇ ਜਿਹੜੀ ਇਹ ਪੰਜਾਬ ਦੇ ਲੋਕ ਆ, ਇਹਨਾਂ ਨੇ ਹਮੇਸ਼ਾ ਹੀ ਦੇਸ਼ ਦਾ ਢਿੱਡ ਭਰਿਆ ਆ। ਜਦੋਂ ਦੇਸ਼ ਭੁੱਖਾ ਮਰ ਰਿਹਾ ਸੀ, ਉਦੋਂ ਪੰਜਾਬ ਦੇ ਲੋਕਾਂ ਨੇ ਹਰਾ ਇਨਕਲਾਬ ਲਿਆ ਕੇ ਦੇਸ਼ ਦਾ ਢਿੱਡ ਭਰਿਆ। ਜੇ ਆ ਵੀ ਗਿਆ ਤੇ ਫੇਰ ਵੀ ਅਸੀਂ ਇਹ ਤੋਂ ਡਰਦੇ ਥੋੜੀ ਆ, ਆਜੂਗਾ ਕਿਤੇ ਸਾਨੂੰ ਮਾਰਨ ਥੋੜੀ ਲੱਗਾ ਆ। ਇਸ ਕਰਕੇ ਇੱਥੇ ਅਹਿਮਦ ਸ਼ਾਹ ਅਬਦਾਲੀ ਵਰਗੇ ਹੋ ਕੇ ਤੁਰ ਗਏ ਆ, ਇੱਥੇ ਮੱਸੇ ਰੰਗੜ ਵਰਗੇ ਆਏ ਆ, ਇੱਥੇ ਸੂਬਾ ਸਰਹੰਦ ਵਰਗੇ ਆਪਣੇ ਅਹਿਮਦ ਸ਼ਾਹ ਅਬਦਾਲੀ ਵਰਗੇ ਆਏ ਆ, ਬਾਬਰ ਵਰਗੇ ਇੱਥੇ ਆਏ ਆ, ਜਿਨ੍ਹਾਂ ਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਬਾਬਰ ਤੇ ਜਾਬਰ ਕਿਹਾ ਸੀ ਉਹਦੇ ਮੂੰਹ ਤੇ। ਇਸ ਕਰਕੇ ਡਰਦੇ ਨਹੀਂ ਲੋਕ, ਪਰ ਨਹੀਂ, ਸਾਨੂੰ ਪੂਰਨ ਵਿਸ਼ਵਾਸ ਆ ਦੇਸ਼ ਦੇ ਲੋਕ ਹੁਣ ਮੁੜ ਕੇ ਦੁਬਾਰਾ ਮੋਦੀ ਨੂੰ ਆਉਣ ਨਹੀਂ ਦੇਣਗੇ।
ਪ੍ਰਧਾਨ ਸਾਹਿਬ, ਪਰ ਚੱਕਰ ਇਹੀ ਹੈ ਕਿ ਇੰਨੇ ਸਾਲ ਲੰਘ ਗਏ, 2021 ਤੋਂ ਸ਼ੁਰੂ ਹੋ ਕੇ ਹੁਣ 2024 ਆ ਗਿਆ, ਚੜ ਗਿਆ, ਅਜੇ ਤੱਕ ਉਹੀ ਹਾਲਾਤ ਨੇ। ਵਾਰ-ਵਾਰ ਕਹਿਣ ਦਾ ਵੀ ਜੀ ਨਹੀਂ ਕਰਦਾ, ਪਰ ਕਿਸਾਨ ਕਿਤੇ ਵੀ ਡਿਵੈਲਪ ਨਹੀਂ ਕਰ ਸਕੇ। ਹਾਲਾਂਕਿ ਗੱਲਾਂ ਆਰਜ਼ੀ ਤੌਰ ਦੇ ਉੱਤੇ ਮੰਨੀਆਂ ਗਈਆਂ, ਜ਼ਬਾਨੀ ਤੌਰ ਦੇ ਉੱਤੇ ਮੰਨ ਵੀ ਲਈਆਂ ਗਈਆਂ, ਅਜੇ ਤੱਕ MSP ਤਾਂ ਅਸੀਂ ਮਨਾ ਨਹੀਂ ਸਕੇ।
ਦੇਖੋ, ਜਿਹੜੀ ਸਾਡੀ ਕੌਮ ਆ, ਸਾਡੇ ਪੰਜਾਬ ਦੇ ਲੋਕ ਆ, ਇਹ ਇੱਕ ਜਦੋਂ ਮੂੰਹ ਚੋਂ ਜ਼ਬਾਨ ਕੱਢ ਦਿੰਦੇ ਉਹ ਉੱਤੇ ਖੜਦੇ ਆ। ਇਹਨਾਂ ਨੂੰ ਦੂਜਾ ਵੀ ਇਸ ਤਰ੍ਹਾਂ ਲੱਗਦਾ ਵੀ ਜੇ ਦੇਸ਼ ਦਾ ਪ੍ਰਧਾਨ ਮੰਤਰੀ ਆ, ਜੇ ਇਹਨ ਕੋਈ ਮੂੰਹ ਚੋਂ ਆਪਣੇ ਸ਼ਬਦ ਕੱਢਿਆ ਆ ਤੇ ਉਹਨੂੰ ਸਾਰਾ ਵਰਲਡ ਦੇਖ ਰਿਹਾ ਆ, ਪਰ ਜੇ ਇਹਨ ਵਿਤਕਰਾ ਕੀਤਾ, ਸਾਡੇ ਨਾਲ ਝੂਠ ਬੋਲਿਆ, ਇਹਨੂੰ ਉਹਦਾ ਮੁੱਲ ਮੋੜਨਾ ਪਊਗਾ। ਇਹ ਲੋਕ ਕਦੀ ਮਾਫ ਨਹੀਂ ਕਰਦੇ। ਜੇ ਦੂਜੇ ਤੇ ਵਿਸ਼ਵਾਸ ਕਰਦੇ ਆ ਤੇ ਦੇਸ਼ ਦਾ ਪ੍ਰਧਾਨ ਮੰਤਰੀ ਸੀਗਾ, ਇਹਨੂੰ ਸਾਰਾ ਵਰਲਡ ਦੇਖ ਰਿਹਾ ਸੀ, ਇਹਨ ਜੋ ਸਾਡੇ ਨਾਲ ਕੀਤਾ ਉਹਨੂੰ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ 2024 ਦੇ ਵਿੱਚ ਉੱਥੇ ਗੱਲ ਫੇਰ ਆ ਜਾਂਦੀ ਆ, 2024 ਦੇ ਵਿੱਚ ਉਹਦਾ ਇਹਨੂੰ ਖਮਿਆਜ਼ਾ ਭੁਗਤਣਾ ਪਊਗਾ।
ਲੋਕ ਸਭਾ ਦੇ ਵਿੱਚ ਹਰਜਾਨਾ ਭੁਗਤਣਾ ਮੈਨੂੰ ਲੱਗਦਾ ਅਜੇ ਦੂਰ ਹੈ, ਮੈਨੂੰ ਤਾਂ ਲੱਗਦਾ ਪਹਿਲਾਂ ਹੀ 16 ਤਰੀਕ ਨੂੰ ਹਰਜਾਨਾ ਭੁਗਤਣਾ ਪੈ ਜਾਊਗਾ, ਕਿਉਂਕਿ ਕਿਸਾਨਾਂ ਨੇ ਤਾਂ ਬੰਦ ਦੀ ਕਾਲ ਦੇ ਦਿੱਤੀ ਹੈ।
ਬਿਲਕੁਲ, 2000 ਜਿਹੜਾ 16 ਤਰੀਕ ਦੀ ਕਾਲ ਆ, ਪੂਰੇ ਦੇਸ਼ ਦਾ ਬੱਚਾ ਬੱਚਾ, ਪੂਰਾ ਦੇਸ਼ ਇਹ ਬੰਦ ਰਹੂਗਾ ਉਦਣ ਨੂੰ। ਜਿਹੜੀਆਂ ਪੰਜਾਬ ਦੀਆਂ ਸੜਕਾਂ, ਪੂਰੇ ਦੇਸ਼ ਦੀਆਂ ਸੜਕਾਂ ਐਨ ਸੁੰਨ ਸਮਾਨ ਹੋ ਜਾਊਗਾ, ਜਿੱਦਾਂ ਲੋਕਡਾਊਨ ਦੇ ਵਿੱਚ ਹੋਏ, ਉਹ ਲੋਕਡਾਊਨ ਵਾਲੇ ਹਾਲਾਤ ਹੋਣਗੇ 16 ਤਰੀਕ ਨੂੰ।
ਇਸ ਮਾਮਲੇ ਨੂੰ ਲੈ ਕੇ ਸਾਡੇ ਨਾਲ ਕਿਸਾਨ ਆਗੂ ਮੁਕੇਸ਼ ਚੰਦਰ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਚੰਦਰ ਸਾਹਿਬ, ਹੁਣ ਮੀਟਿੰਗ ਹੋਈ ਹੈ, ਵੱਖ-ਵੱਖ ਜਥੇਬੰਦੀਆਂ ਆਈਆਂ ਨੇ। ਮੇਰਾ ਸਵਾਲ ਉਹੀ ਦੁਬਾਰਾ ਤੁਹਾਨੂੰ ਹੈਗਾ ਆ ਕਿ ਕੀ ਲੋੜ ਪੈ ਗਈ? ਇੱਕ ਤਾਂ ਅੰਦੋਲਨ ਤੋਂ ਬਾਅਦ ਇੰਨੀ ਦੇਰ ਬਾਅਦ ਦੁਬਾਰਾ ਉਹੀ ਮੁਕਾਮ ਹੈਗਾ, ਉਹੀ ਹਾਲਾਤ ਹੈਗੇ ਨੇ, ਦੂਜੀ ਗੱਲ ਚੋਣਾਂ ਨਜ਼ਦੀਕ ਹੈ, ਤੀਜੀ ਗੱਲ ਬਜਟ ਆ ਗਿਆ, ਤਾਂ ਵੀ ਕਿਸਾਨ ਨਾ ਖੁਸ਼ ਨੇ।
ਦੇਖੋ, ਪਹਿਲੀ ਤਾਂ ਗੱਲ ਮੈਂ ਕਰਾਂ, ਅੰਦੋਲਨ ਦਾ ਤੁਸੀਂ ਜ਼ਿਕਰ ਕੀਤਾ। ਜਿੱਦਣ ਅਸੀਂ ਅੰਦੋਲਨ ਮੁਲਤਵੀ ਕੀਤਾ ਸੀ, ਉਹ ਤਾਂ ਮੁਲਤਵੀ ਹੋਇਆ ਸੀ, ਕੇਂਦਰ ਸਰਕਾਰ ਨੇ 9 ਦਸੰਬਰ 2021 ਨੂੰ ਇੱਕ ਚਿੱਠੀ ਦੇ ਰਾਹੀਂ, ਸਰਕਾਰੀ ਚਿੱਠੀ ਨੰਬਰ ਲੱਗ ਕੇ, ਉਹਦੇ ਵਿੱਚ ਸਾਡੀਆਂ ਜਿਹੜੀਆਂ ਰਹਿੰਦੀਆਂ ਮੰਗਾਂ ਸੀ, ਜਿੱਦਾਂ ਤਿੰਨ ਕਾਨੂੰਨ ਤਾਂ ਅਸੀਂ ਰੱਦ ਕਰਵਾ ਲਿਆ, ਉਹ ਮੰਗਾਂ ਲਾਗੂ ਕਰਾਉਣ ਦਾ ਜਲਦ ਭਰੋਸਾ ਦੇ ਕੇ ਸਾਨੂੰ ਉਸ ਅੰਦੋਲਨ ਨੂੰ ਮੁਲਤਵੀ ਕਰਨ ਦਾ ਜਿਹੜਾ ਆ ਭਰੋਸਾ ਦਿੱਤਾ ਸੀ। ਅਸੀਂ ਅੰਦੋਲਨ ਤਾਂ ਛੱਡ ਕੇ ਆਏ ਸੀ। ਪਰ ਤੁਸੀਂ ਅੱਜ ਦੇਖੋ, ਲਗਭਗ 2 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਕੇਂਦਰ ਸਰਕਾਰ ਨੇ ਅੱਜ ਤੱਕ ਉਸ ਭਰੋਸੇ ਤੇ ਕੋਈ ਬਿਆਨ ਤੱਕ ਵੀ ਨਹੀਂ ਦਿੱਤਾ, ਉਹਨੂੰ ਪੂਰਾ ਕੀ ਕਰਨਾ ਸੀ। ਇੱਕ ਤਾਂ ਉਹ ਬਹੁਤ ਵੱਡੀ ਗੱਲ ਸੀ। ਇੱਕ ਆਮ ਕਹਾਵਤ ਆ ਵੀ ਇਹਨਾਂ ਪੋਲੀਟੀਕਲ ਪਾਰਟੀਆਂ ਨੂੰ ਜਿਹੜੀ ਵੋਟਾਂ ਦੇ ਟਾਈਮ ਜਨਤਾ ਦਿਸ ਪੈਂਦੀ ਆ। ਸੰਘਰਸ਼ ਤਾਂ ਹਰ ਕੋਈ ਲੜ ਰਿਹਾ ਸੀ। ਅੱਜ ਕੱਲ੍ਹ ਦੇਖੋ, ਦੇਸ਼ ਦਾ ਬਜਟ ਪੇਸ਼ ਹੋਇਆ, ਉਹਦੇ ਵਿੱਚ ਬਹੁਤ ਉਮੀਦ ਸੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ। ਦੇਸ਼ ਦੇ ਚੰਦ ਕਾਰਪੋਰੇਟ ਘਰਾਣਿਆਂ ਦਾ ਬਹੁਤ ਵੱਡਾ ਕਰਜ਼ੇ ਤੇ ਲਕੀਰ ਇਹ ਨਹੀਂ ਮਾਰ ਦਿੱਤੀ, ਪਰ ਖੇਤ ਮਜ਼ਦੂਰ ਦਾ, ਕਿਸਾਨ ਦਾ ਕਰਜ਼ਾ ਉਹਦੇ ਨਾਲੋਂ ਬਹੁਤ ਘੱਟ ਸੀ। ਕੱਲ੍ਹ ਦੇ ਬਜਟ 'ਚ ਸਾਨੂੰ ਉਮੀਦ ਸੀ ਉਹ 'ਤੇ ਲੀਕ ਮਾਰੀ ਜਾ ਸਕਦੀ ਆ, ਸ਼ਾਇਦ ਵੋਟਾਂ ਦੇ ਲਾਲਚ ਨੂੰ ਹੀ ਮਾਰ ਦੇਣਗੇ, ਪਰ ਉਹਨਾਂ ਤੋਂ ਵੀ ਨਹੀਂ ਸਰਿਆ। ਫਿਰ ਅਸੀਂ ਜਿਹੜੀ ਲੜਾਈ ਲੜ ਕੇ ਆਏ ਸੀ, ਐਮਐਸਪੀ ਕਾਨੂੰਨ ਨੂੰ ਗਰੰਟੀ ਕਾਨੂੰਨ ਬਣਾ ਦਿੱਤਾ ਜਾਵੇ, ਜੇ ਉਹਦੇ ਨਾਲ ਸਵਾਮੀਨਾਥ ਰਿਪੋਰਟ, ਜਿੱਦਾਂ ਇਹ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ 2014 ਦੇ ਵਿੱਚ, ਸਾਨੂੰ ਸੱਤਾ 'ਚ ਲਿਆਓ, ਅਸੀਂ ਆਉਂਦੇ ਸਵਾਮੀਨਾਥ ਰਿਪੋਰਟ ਜਿਹੜੀ ਲਾਗੂ ਕਰ ਦੇਵਾਂਗੇ। ਜੇ ਰਿਪੋਰਟ ਸਾਨੂੰ ਲਾਗੂ ਮਿਲ ਜਾਂਦੀ, ਸਾਡੇ ਕਰਜ਼ੇ ਤੇ ਲਕੀਰ ਮਿਲ ਜਾਂਦੀ, ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਨੂੰ ਫਸਲਾਂ ਦੇ ਪੂਰੇ ਭਾਅ ਮਿਲਣੇ ਸੀ ਤਾਂ ਸਾਡਾ ਜਿਹੜਾ ਆ ਦੇਸ਼ ਦਾ ਕਿਸਾਨ ਸੀ ਉਹ ਖੁਸ਼ਹਾਲ ਹੋ ਸਕਦਾ ਸੀ। ਪਰ ਇਹ ਨਹੀਂ ਕਿਸਾਨ ਜਿਹੜਾ ਇਹਨਾਂ ਦੀ ਪਾਲਿਸੀ ਆ, ਜੋ ਅਸੀਂ ਬਾਰ-ਬਾਰ ਅੱਗੇ ਵੀ ਸਟੇਜਾਂ ਤੋਂ ਬੋਲਦੇ ਸੀ ਵੀ ਇਹ ਖੇਤੀ ਨੂੰ ਖੋਹ ਕੇ ਚੰਦ ਕਾਰਪੋਰੇਟ ਘਰਾਣਿਆਂ ਨੂੰ ਦੇਣਾ ਚਾਹੁੰਦੇ ਆ। ਅੱਜ ਤੁਸੀਂ ਦੇਖਦੇ ਆ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਸਾਡੇ ਦੇਸ਼ ਦੇ ਕਿੰਨੇ ਉਹ ਕਾਰਪੋਰੇਟ ਘਰਾਣੇ ਜਿਹੜੇ ਵਰਲਡ ਦੇ ਵਿੱਚ ਟੌਪ ਦੇ 10 ਚ ਆ ਗਏ ਆ। ਉਹਨਾਂ ਦੀ ਆਮਦਨ ਜਿਹੜੀ ਆ ਇੱਕ ਇੱਕ ਮਿੰਟ ਦੀ ਕਰੋੜਾਂ ਦੀ ਆ, ਨਾ ਕਿ ਘੰਟਿਆਂ ਦੀ। ਤਾਂ ਇੱਥੇ ਜਿਹੜਾ ਆ ਕਿਸਾਨ ਦੀ, ਮਜ਼ਦੂਰ ਦੀ ਹਾਲਤ ਇਹ ਕਰ ਦਿੱਤੀ, ਇਹ ਨਹੀਂ ਮਜ਼ਦੂਰ ਆਪਣੇ ਘਰ ਦੀ ਰਸੋਈ ਨਹੀਂ ਚਲਾ ਸਕਦਾ, ਕਿਸਾਨ ਦੀ ਇਹ ਹਾਲਤ ਕਰ ਦਿੱਤੀ, ਉਹ ਕਰਜ਼ਾਈ ਹੋਈ ਜਾਂਦਾ ਆ, ਉਹ ਵੀ ਆਪਣੇ ਘਰ ਚਲਾਉਣ 'ਚ ਬੇਵੱਸ ਹੋ ਰਿਹਾ। ਇਹ ਨੀਤੀਆਂ ਦੇ ਖਿਲਾਫ ਅੱਜ ਜਿਹੜਾ ਇੰਨੀ ਤਾਨਾਸ਼ਾਹੀ ਸਰਕਾਰ ਸੀ, ਤੁਸੀਂ ਦੇਖੋ ਬਿਲਕੁਲ ਉਹ ਤਾਨਾਸ਼ਾਹੀ ਰਵੱਈਏ ਤੇ ਚੱਲ ਰਿਹਾ ਆ। ਬਹੁਤ ਵੱਡੇ ਫੈਸਲੇ ਹੋਏ ਆ, ਚਾਹੇ ਕੋਈ ਚੋਣ ਹੁੰਦੀ ਆ ਕਿਤੇ, ਸਾਡਾ ਹਾਲਾਂਕਿ ਚੋਣਾਂ ਨਾਲ ਕੋਈ ਲੈਣਾ ਦੇਣਾ ਨਹੀਂ। ਪਿਛਲੇ ਦਿਨੀ ਤੁਸੀਂ ਆ ਦੇਖੋ ਕੀ ਹੋਇਆ ਚੰਡੀਗੜ੍ਹ ਚੋਣ ਦੇ ਵਿੱਚੋਂ 20 ਵੋਟਾਂ ਦੇ ਵਿੱਚੋਂ 8 ਵੋਟਾਂ ਰੱਦ ਹੋ ਜਾਣੀਆਂ। ਫਿਰ ਇੱਕ ਚੰਡੀਗੜ੍ਹ ਜਿਹੜੀ ਅਫਸਰਾਂ ਦਾ ਸ਼ਹਿਰ ਆ, ਅਫਸਰ ਵਸੇ ਆ, ਆਪਾਂ ਇੰਨਾ ਤਾਂ ਨਹੀਂ ਕਹਿ ਸਕਦੇ ਵੀ ਉਹਨਾਂ ਨੂੰ ਵੋਟ ਪਾਉਣ ਦਾ ਪਤਾ ਹੀ ਨਹੀਂ।
ਇਹਨੂੰ ਤਾਨਾਸ਼ਾਹੀ ਕਹਿੰਦੇ ਆ। ਇਸ ਤਾਨਾਸ਼ਾਹੀ ਦੇ ਵਿਰੁੱਧ ਲੜਨ ਦੇ ਲਈ ਜਿਹੜਾ ਹਰ ਵਰਗ ਨੂੰ ਇਹ ਮਾਰਨ ਦੀ ਕੋਸ਼ਿਸ਼ ਇਕੱਲੇ ਇਕੱਲੇ ਕਰ ਰਹੇ ਆ, ਤੇ ਸਾਡੀ ਸਮਝ ਮੁਤਾਬਕ ਸਾਡੀ ਉੱਥੇ ਦਿੱਲੀ ਦੇ ਵਿੱਚ ਇੱਕ ਸਾਂਝੀ ਸਮਝ ਬਣੀ ਵੀ ਇਸ ਤਾਨਾਸ਼ਾਹੀ ਸਰਕਾਰ ਖਿਲਾਫ ਇੱਕ ਮੁੱਠ ਹੋ ਕੇ ਲੜਨ ਦੀ ਜ਼ਰੂਰਤ ਆ, ਤੇ ਉਹਦੇ ਲਈ ਅਸੀਂ 16 ਤਰੀਕ ਨੂੰ ਭਾਰਤ ਬੰਦ ਕਰਨ ਜਾ ਰਹੇ ਹਾਂ।
ਅੱਛਾ ਮੁਕੇਸ਼ ਜੀ, ਇੱਕ ਗੱਲ ਹੋਰ ਹੈ, ਜਦੋਂ ਵੀ ਕੋਈ ਆਮ ਇਨਸਾਨ ਇਹ ਸੋਚਦਾ ਨਾ ਕਿ ਠੀਕ ਹੈ ਸਾਡੇ ਨਾਲ ਧੱਕਾ ਹੋ ਰਿਹਾ ਜਾਂ ਕੇਂਦਰ ਦੀ ਸਰਕਾਰ ਕਰ ਰਹੀ ਹੈ, ਚਲੋ ਕੇਂਦਰ ਦੀ ਸਰਕਾਰ ਦੇ ਕੋਲ ਜਾ ਕੇ ਗੱਲ ਕਰਦੇ ਹਾਂ। ਹੁਣ ਕਈ ਕਿਸਾਨ ਜਥੇਬੰਦੀਆਂ ਹੈਗੀਆਂ ਨੇ ਜਿਹੜੀਆਂ ਜਾ ਰਹੀਆਂ ਨੇ ਦਿੱਲੀ, ਤੁਹਾਡੇ ਵੱਲੋਂ ਅਜੇ ਕੋਈ ਹੰਗਾਰਾ ਨਹੀਂ?
ਨਹੀਂ, ਦੇਖੋ, ਜਦੋਂ ਅਸੀਂ ਪਹਿਲਾਂ ਅੰਦੋਲਨ ਦੇ ਵਿੱਚ ਗਏ ਸੀ ਉਦੋਂ ਸਿਰਫ 3 ਬਿੱਲ ਲੈ ਕੇ ਗਏ ਸੀ। ਉਦੋਂ ਸਾਡੀ ਕੋਈ ਰਣਨੀਤੀ ਨਹੀਂ ਬਣੀ ਸੀ, ਸਾਡਾ ਅਸੀਂ 3 ਬਿੱਲ ਰੱਦ ਕਰਾਉਣੇ। ਉੱਥੇ ਜਾ ਕੇ ਬਾਅਦ ਦੇ ਵਿੱਚ ਕਈ ਗੱਲਾਂ ਨਿਕਲੀਆਂ, ਸਾਡੇ ਕਈ ਫੈਸਲੇ ਉੱਥੇ ਕਈ ਵਾਰੀ ਉੱਥੇ ਡਿਸਟਰਬ ਵੀ ਹੋਏ, ਰੌਲਾ ਵੀ ਪਿਆ। ਜਦੋਂ ਆਪਾਂ ਕੋਈ ਵੀ ਅੰਦੋਲਨ ਅਸੀਂ ਲੜਨੇ, ਉਸ ਅੰਦੋਲਨ ਦੇ ਸਾਡੇ ਵਰਗੇ ਬੰਦਿਆਂ ਨੂੰ ਬਹੁਤ ਕੁਝ ਸਿੱਖਣ ਦਾ ਮੌਕਾ ਮਿਲਿਆ। ਪਰ ਅੱਜ ਜੇ ਕੋਈ ਅੰਦੋਲਨ ਲੜਨਾ, ਸਾਨੂੰ ਬੈਠ ਕੇ ਪਹਿਲਾਂ ਸਾਂਝੀ ਰਣਨੀਤੀ ਬਣਾ ਕੇ ਬਈ ਸਾਡਾ ਕੀ ਉੱਥੇ ਜਾ ਕੇ ਪੁਆਇੰਟ ਆ, ਕਿਸ ਕਿਸ ਪੁਆਇੰਟ ਤੇ ਲੜਨਾ ਤੇ ਅਸੀਂ ਕਿੰਨਾ ਸਮਾਂ ਲੜਨਾ, ਉਹ ਤੈਅ ਕਰਕੇ ਜਾਵਾਂਗੇ ਤਾਂ ਮੇਰੀ ਸਮਝ ਮੁਤਾਬਕ ਉਹ ਵਧੀਆ ਰਹੂਗਾ। ਬਾਕੀ ਹਰ ਬੰਦਾ ਜਿਹੜਾ ਲੜ ਰਿਹਾ, ਲੜ ਕਿਸਾਨੀ ਲਈ ਰਿਹਾ, ਉਹ ਵੀ ਸਾਡੇ ਵੀਰ ਲੜ ਰਹੇ ਆ, ਬਹੁਤ ਵਧੀਆ ਗੱਲ ਆ। ਤੇ ਤਕਰੀਬਨ ਤਕਰੀਬਨ ਸਾਰਿਆਂ ਦੀ ਸਾਂਝੀ ਰਾਏ ਆ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖਿਆ ਹੋਣਾ ਪਹਿਲਾਂ 3-4 ਫੋਰਮ ਚੱਲਦੇ ਸੀ, ਹੁਣ ਘਟ ਕੇ 2 ਰਹਿ ਗਏ ਆ। ਹਾਲਾਤ ਤੇ ਸਮਾਂ ਇਹ ਸਾਰਾ ਇਕੱਠਾ ਕਰ ਦਿੰਦਾ। ਮੈਂ ਇਸ ਚੀਜ਼ ਦੀ ਉਮੀਦ ਰੱਖਦਾ ਆ ਵੀ ਇੱਕ ਫੋਰਮ ਤੇ ਦੁਬਾਰਾ ਇਕੱਠੇ ਇਹਨਾਂ ਨੂੰ ਹੋਣਾ ਪੈਣਾ ਤੇ ਹੋਣਗੇ ਵੀ। ਉਸ ਜਿਹੜੀ ਸਰਕਾਰ ਦਾ ਜੋ ਰਵੱਈਆ ਆ, ਇੱਕ ਬਹੁਤ ਵੱਡੀ ਜਿਹੜੀ ਸ਼ਾਸਕ ਆ, ਉਹਦੇ ਨਾਲ ਸਾਨੂੰ ਲੜਨ ਲਈ ਇੱਕ ਮੁੱਠ ਹੋ ਕੇ ਲੜਾਂਗੇ ਤਾਂ ਹੀ ਉਹ ਕਾਮਯਾਬੀ ਸਾਨੂੰ ਮਿਲੂਗੀ।
ਇੱਕ ਮੁੱਠ ਦੀ ਗੱਲ ਤੁਸੀਂ ਜ਼ਰੂਰ ਕੀਤੀ ਹੈ, ਪਰ ਉਹਦੇ ਨਾਲ ਕਿਤੇ ਕਿਤੇ ਆ ਨਹੀਂ ਲੱਗ ਰਿਹਾ ਕਿ ਹੁਣ ਦੁਬਾਰਾ ਪਾੜ ਜਿਹੜਾ ਵੱਧਦਾ ਜਾ ਰਿਹਾ ਹੌਲੀ ਹੌਲੀ?
ਨਹੀਂ,
ਇੱਕ ਪਾਸੇ ਤਾਂ ਉਹ ਦੂਏ ਰਾਹ ਤੁਰੇ ਪਏ ਤੇ ਤੁਸੀਂ ਉਧਰ ਨੂੰ ਜਾਣ ਨੂੰ ਤਿਆਰ ਨਹੀਂ ਹੋ।
ਨਹੀਂ ਨਹੀਂ ਨਹੀਂ, ਵੱਧ ਨਹੀਂ ਰਿਹਾ। ਉਸ ਅੰਦੋਲਨ ਤੋਂ ਆ ਕੇ ਕਿੰਨੇ ਫਾਰਮ ਇਕੱਠੇ ਕੰਮ ਕਰ ਰਹੇ ਸੀ। ਪੰਧੇਰ ਸਾਹਿਬ ਅਲੱਗ ਕੰਮ ਕਰ ਰਹੇ ਸੀਗੇ, ਡੱਲੇਵਾਲ ਸਾਹਿਬ ਦਾ ਫਾਰਮ ਅਲੱਗ ਕੰਮ ਕਰ ਰਿਹਾ ਸੀ, ਐਸਕੇਐਮ ਦਾ ਫਾਰਮ ਅਲੱਗ ਕੰਮ ਕਰ ਰਿਹਾ ਸੀ, ਰਾਜੇਵਾਲ ਸਾਹਿਬ ਦਾ ਫਾਰਮ ਅਲੱਗ ਕੰਮ ਕਰ ਰਿਹਾ ਸੀ। ਅੱਜ ਉਹ 4 ਤੋਂ 2 ਬਣ ਗਏ ਆ, ਤੇ ਫਿਰ ਆਪਾਂ ਇਹ ਵੀ ਆਸ ਰੱਖਦੇ ਹਾਂ ਵੀ ਇੱਕ ਵੀ ਜਲਦੀ ਬਣ ਸਕਦਾ ਹੈ।
ਬਿਲਕੁਲ ਇਹੀ ਉਮੀਦ ਕਰਦੇ ਹਾਂ ਕਿ 4 ਤੋਂ 1 ਵੀ ਬਣ ਜਾਣ ਤੇ 2 ਤੋਂ 1 ਵੀ ਬਣ ਜਾਣ। ਪਰ ਫਿਲਹਾਲ ਇਸ ਮਾਮਲੇ ਨੂੰ ਲੈ ਕੇ, ਇਸ ਮੀਟਿੰਗ ਨੂੰ ਲੈ ਕੇ ਵਿਸ਼ੇਸ਼ ਤੌਰ ਦੇ ਉੱਤੇ ਚਰਚਾ ਕੀਤੀ ਜਾ ਰਹੀ ਹੈ। ਕਿਸਾਨ ਹੋਰ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਇਸ ਮਾਮਲੇ ਨੂੰ ਲੈ ਕੇ, ਇਸ ਮੀਟਿੰਗ ਨੂੰ ਲੈ ਕੇ ਚਰਚਾਵਾਂ ਚੱਲਦੀਆਂ ਪਈਆਂ ਨੇ। ਸਾਡੇ ਨਾਲ ਭਾਈ ਸਾਹਿਬ ਮੌਜੂਦ। ਪ੍ਰਧਾਨ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਔਰ ਮੀਟਿੰਗ ਦੇ ਵਿੱਚ ਜੋ ਹਾਂਜੀ ਹਰਵਿੰਦਰਪਾਲ ਸਿੰਘ ਡੱਲੀ।
ਹਰਵਿੰਦਰਪਾਲ ਸਿੰਘ ਡੱਲੀ।
ਡੱਲੀ ਸਾਹਿਬ, ਜੋ ਕੁਝ ਵੀ ਮੀਟਿੰਗ ਦੇ ਵਿੱਚ ਹੋਇਆ ਮੈਂ ਜਾਣਨਾ ਚਾਹੁੰਦਾ ਹਾਂ, ਕਿਉਂਕਿ ਹੁਣ ਇਸ ਮੁਕਾਮ ਤੇ ਆ ਕੇ ਜਦੋਂ ਇੱਕ ਪਾਸੇ ਦਾ ਜੇ ਚੋਣਾਂ ਵੀ ਨਜ਼ਦੀਕ ਨੇ, ਉਦੋਂ ਵੀ ਇਹ ਨੌਬਤ ਆ ਰਹੀ ਹੈ ਕਿ ਕਿਤੇ ਨਾ ਕਿਤੇ ਹੁਣ ਪੰਜਾਬ ਬੰਦ ਦੀ, ਭਾਰਤ ਬੰਦ ਕਰਨ ਦੀ ਲੋੜ ਪੈ ਰਹੀ ਹੈ।
ਨਹੀਂ, ਚੋਣਾਂ ਦਾ ਮੁੱਦਾ ਨਹੀਂ, ਜਿਹੜੀ ਸੈਂਟਰ ਦੀਆਂ ਨੀਤੀਆਂ ਉਹ ਬਿਲਕੁਲ ਸਹੀ ਨਹੀਂ ਗੀਆਂ ਸਾਡੇ ਪ੍ਰਤੀ। ਉਹਦੇ ਕਰਕੇ ਪੰਜਾਬ ਦੀ ਜਥੇਬੰਦੀਆਂ ਐਸਕੇਐਮ ਦੀ ਮੀਟਿੰਗ ਸੀਗੀ, ਸਾਰਿਆਂ ਦੀ ਸਹਿਮਤੀ ਬਣੀ ਆ ਵੀ 16 ਨੂੰ ਬੰਦ ਕਰਨਾ। ਜਿੱਦਾਂ ਨਵੇਂ ਨਵੇਂ ਕਾਨੂੰਨ ਬਣਾ ਰਹੇ ਆ ਉਹਦੇ ਖਿਲਾਫ ਆਪਾਂ ਇਹ ਕੀਤਾ, ਸਾਰਿਆਂ ਦੀ ਸਹਿਮਤੀ ਬਣੀ ਆ ਤੇ 16 ਨੂੰ ਪੂਰਾ ਭਾਰਤ ਬੰਦ ਹੋਊਗਾ, ਸਾਰੇ ਕਸਬਿਆਂ ਤੱਕ, ਪਿੰਡਾਂ ਤੱਕ।
ਹੁਣ ਤਾਂ ਇਹ ਉਮੀਦ ਕੀਤੀ ਜਾ ਰਹੀ ਸੀ ਕਿ ਚਲੋ ਹੁਣ ਤਾਂ ਬਜਟ ਵੀ ਆ ਗਿਆ ਕਿ ਹੁਣ ਕਿਸਾਨਾਂ ਦੀਆਂ ਮੰਗਾਂ ਮੰਨ ਲੈਣਗੇ, ਮੰਗਾਂ ਮੰਨੀਆਂ ਹੀ ਨਹੀਂ ਗਈਆਂ।
ਕੋਈ ਨਹੀਂ ਮੰਗ ਮੰਨੀ, ਬਜਟ ਤਾਂ ਅੱਗੇ ਨਾਲੋਂ ਵੀ ਘਟਾਤਾ ਨਹੀਂ, ਸਿਰਫ ਇੱਕ ਫੋਰਸ ਦਾ ਵਧਾਇਆ, ਬਾਕੀ ਅੱਗੇ ਨਾਲੋਂ ਵੀ ਘਟਾਤੇ ਆ। ਕੋਈ ਮੰਗ ਨਹੀਂ ਮੰਨੀ, ਲਿਖਤੀ ਕਰਕੇ ਵੀ ਮੁੱਕਰੀ ਜਾਣ ਡਏ ਆ।
ਉਹ ਤਾਂ ਕਹਿੰਦੇ ਕਿ ਵਾਧਾ ਕੀਤਾ ਬਜਟ 'ਚ ਪਿਛਲੇ ਵਾਰ ਨਾਲੋਂ।
ਨਹੀਂ, ਤਾਂ ਅਸੀਂ ਦੇਖ ਹੀ ਲਿਆ, ਤੁਸੀਂ ਕਿਹੜਾ ਨਹੀਂ ਦੇਖਿਆ, ਤੁਹਾਨੂੰ ਪਤਾ ਹੀ ਆ ਕਿੰਨਾ ਵਾਧਾ ਹੋਇਆ। ਸਾਰਾ ਜੋ ਦਾ ਜੋ ਹੀ ਆ, ਖਰਚੇ ਡਬਲ ਹੋ ਗਏ ਆ। ਕੀ ਵਾਧਾ ਕੀਤਾ ਜੀ? ਰੇਟ ਕਿਸੇ ਚੀਜ਼ ਦਾ ਮਿਲ ਨਹੀਂ ਰਿਹਾ।
ਐਮਐਸਪੀ ਦਾ ਰੌਲਾ ਜੇ।
ਐਮਐਸਪੀ ਦਾ ਰੌਲਾ ਆ, ਲੜਾਈ ਇਹੋ ਹੀ ਆ। ਤੇ ਫਿਰ ਰੱਖਿਆ ਕੁਝ ਨਹੀਂ ਉਹਦੇ ਵਾਸਤੇ, ਕੁਝ ਨਹੀਂ ਕੀਤਾ ਵੱਡੇ
ਤੁਹਾਨੂੰ ਲੱਗਦਾ ਕਿ 16 ਤਰੀਕ ਨੂੰ ਜਿਹੜਾ ਬੰਦ ਹੋਵੇਗਾ, ਕੀਤਾ ਜਾਵੇਗਾ, ਜਿਹੜੀ ਕਾਲ ਦਿੱਤੀ ਗਈ ਹੈ, ਉਹਦੇ ਨਾਲ ਕੋਈ ਅਸਰ ਪੈ ਸਕਦਾ ਹੈ ਇਸ ਉੱਤੇ?
ਦੇਖੋ, ਆਪਣਾ ਤਾਂ ਕੋਸ਼ਿਸ਼ ਕਰਦਾ ਫਰਜ਼ ਹੈ, ਅਸਰ ਪਊਗਾ, ਪਊਗਾ ਕਿਉਂ ਨਹੀਂ? ਇਲੈਕਸ਼ਨ ਮੂਹਰੇ ਆ ਰਹੀ ਹੈ, ਕੁਝ ਨਾ ਕੁਝ ਲੋਕਾਂ ਦਾ ਇਕੱਠ ਬਣੂਗਾ ਤੇ ਕੁਝ ਨਾ ਕੁਝ ਦਾ ਪੋਜ਼ਿਟਿਵ ਰਿਜ਼ਲਟ ਆਊਗਾ ਜੀ।
ਬਿਲਕੁਲ, ਤੇ ਬਿਲਕੁਲ ਕਿਸਾਨ ਜਿਹੜੇ ਨੇ ਉਹਨਾਂ ਨੂੰ ਅਜੇ ਵੀ ਸੰਭਾਵਨਾ ਹੈਗੀ ਹੈ, ਅਜੇ ਵੀ ਉਮੀਦ ਹੈਗੀ ਹੈ ਕਿ ਕਿਤੇ ਨਾ ਕਿਤੇ ਕੁਝ ਹੋ ਸਕਦਾ। ਸਾਡੇ ਨਾਲ ਹੋਰ ਕਿਸਾਨ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸਾਨਾਂ ਦੀ ਇਸ ਇਕੱਤਰਤਾ ਦੇ ਵਿੱਚ ਮਹਿਲਾਵਾਂ ਵੀ ਹੁੱਬ ਕੇ ਪਹੁੰਚੀਆਂ ਨੇ ਔਰ ਕਿਸ ਕਾਰਨ ਵਸ ਕਿਹੜੀਆਂ ਗੱਲਾਂ ਔਰਤਾਂ ਨੇ ਉਭਾਰੀਆਂ ਨੇ, ਇਸ ਮੀਟਿੰਗ ਦੇ ਵਿੱਚ ਮਹਿਲਾਵਾਂ ਦਾ ਕੀ ਰੋਲ ਰਿਹਾ ਹੈ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ ਇਸਤਰੀ ਜਾਗਰਤੀ ਮੰਚ ਦੇ ਪ੍ਰੈਸ ਸਕੱਤਰ ਜਸਬੀਰ ਕੌਰ ਮੌਜੂਦ ਨੇ। ਮੈਮ, ਤੁਸੀਂ ਵੀ ਅੱਜ ਆਏ ਹੋ, ਉਚੇਚੇ ਤੌਰ ਤੇ ਮਹਿਲਾਵਾਂ ਪਹੁੰਚੀਆਂ ਨੇ ਕਿਸਾਨਾਂ ਦੀ ਮੀਟਿੰਗ ਦੇ ਵਿੱਚ, ਕੀ ਕੁਝ ਤੁਸੀਂ ਉਭਾਰਿਆ ਹੈ ਇਸ ਵਿੱਚ?
ਜਿਹੜਾ ASKM ਦੇ ਸੱਦੇ ਤੇ ਸਮੂਹਿਕ ਜਥੇਬੰਦੀਆਂ ਦਾ ਇਹ ਮੀਟਿੰਗ ਸੀ, ਉਹਦੇ ਵਿੱਚ ਇਸਤਰੀ ਜਾਗਰਤੀ ਮੰਚ ਤੇ ਹੋਰ ਔਰਤ ਜਥੇਬੰਦੀਆਂ ਵੀ ਸ਼ਾਮਲ ਹੋਈਆਂ। ਜਿੱਦਾਂ ਸਾਡੇ ਭਾਰਤ ਦੇ ਵਿੱਚ ਕਹਿ ਲਓ ਲਗਾਤਾਰ ਨਿੱਜੀਕਰਨ ਹੋ ਰਿਹਾ, ਲੋਕਾਂ ਦੀਆਂ ਨੌਕਰੀਆਂ ਜਾ ਰਹੀਆਂ ਨੇ, ਦੁਕਾਨਦਾਰਾਂ ਦਾ ਉਜਾੜਾ ਹੋ ਰਿਹਾ, ਵੱਡੇ ਵੱਡੇ ਕਹਿ ਲਓ ਜਿਹੜੇ ਪੂੰਜੀਕਾਰ ਲੋਕ ਨੇ ਉਹ ਆਪਣੇ ਮਾਲ ਖੜੇ ਕਰ ਰਹੇ ਨੇ, ਦੁਕਾਨਦਾਰ ਉੱਜੜ ਰਹੇ ਨੇ, ਕਿਸਾਨੀ ਉੱਜੜ ਰਹੀ ਆ, ਮਜ਼ਦੂਰਾਂ ਦੇ ਲੇਬਰ ਲਾ ਹੇਠ ਜਿਹੜੇ ਮਿਲੇ ਹੋਏ ਸੀ ਉਹਨਾਂ ਨੂੰ ਅਧਿਕਾਰ ਉਹ ਖਤਮ ਕਰਤੇ। ਮੋਦੀ ਸਰਕਾਰ ਨੇ ਇਹ ਜਿਹੜਾ ਸਾਰਾ ਕੁਝ ਆਪਣੇ ਫਾਸ਼ੀਵਾਦੀ ਹੱਲੇ ਦੇ ਖਿਲਾਫ ਜਿਹੜਾ ਖਤਮ ਕੀਤਾ, ਉਸੇ ਤਰ੍ਹਾਂ ਹੀ ਸਾਡੇ ਭਾਰਤ ਦੇ ਵਿੱਚ ਜਿਹੜਾ ਔਰਤਾਂ ਦੇ ਵੀ ਲਗਾਤਾਰ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਜਿੱਦਾਂ ਹੁਣ ਬਿਲਕਿਸ ਬਾਨੋ ਦੇ ਜਿਹੜੇ ਬਲਾਤਕਾਰੀ ਸੀ ਉਹ ਛੱਡ ਦਿੱਤੇ ਗਏ ਸੀ ਪਿਛਲੀ 15 ਅਗਸਤ ਨੂੰ, ਉਹਨੇ ਆਪਣਾ ਇੱਕ ਸੰਘਰਸ਼ ਦੁਬਾਰਾ ਫੇਰ ਸ਼ੁਰੂ ਕਰਕੇ ਉਹਨਾਂ ਨੂੰ ਜੇਲ੍ਹ 'ਚ ਪਹੁੰਚਾਇਆ। ਜਿਹੜਾ BHU 'ਚ ਇੱਕ ਵਿਦਿਆਰਥੀ ਨਾਲ ਬਲਾਤਕਾਰ ਹੋਇਆ ਤੇ ਉਹਦੇ ਵਿੱਚ ਮੀਡੀਆ ਦੇ ਵਿੱਚ ਖੁੱਲ੍ਹ ਕੇ ਸਾਹਮਣੇ ਆਇਆ ਕਿ ITI cell ਦੇ BJP ਦੇ ਉਹਦੇ ਵਿੱਚ ਬੰਦੇ ਸ਼ਾਮਲ ਸੀ। ਪਤਾ ਲੱਗਣ ਦੇ ਬਾਵਜੂਦ ਵੀ ਕਿ ਉਹ ਕਾਂਡ ਦੇ ਵਿੱਚ ਸ਼ਾਮਲ ਨੇ, ਉਹਨਾਂ ਦਾ ਚੋਣ ਪ੍ਰਚਾਰ ਕਰਦੇ ਰਹੇ। ਇਸ ਤਰ੍ਹਾਂ ਜਿਹੜਾ ਸਮੁੱਚਾ ਜਿਹੜਾ ਹੱਲਾ ਗਾ ਔਰਤਾਂ ਤੇ ਵੀ ਹੋ ਰਿਹਾ। ਇਸ ਹੱਲੇ ਦੇ ਖਿਲਾਫ ਜਿੱਥੇ ਹੋਰ ਸਾਰੇ ਮਸਲੇ ਨੇ, ਇਸ ਹੱਲੇ ਦੇ ਖਿਲਾਫ ਆਪਣੀ ਆਵਾਜ਼ ਉਠਾਉਣ ਲਈ ਔਰਤਾਂ ਵੀ ਸ਼ਾਮਲ ਹੋਈਆਂ।
ਬਿਲਕੁਲ, ਇਹ ਬਹੁਤ ਚੰਗੀ ਮੁਹਿੰਮ ਹੈ, ਪਰ ਇਸ ਦੇ ਨਾਲ ਮੈਂ ਆ ਵੀ ਪੁੱਛਣਾ ਚਾਹੁੰਦਾ ਕਿਉਂਕਿ ਹਾਲ ਹੀ ਦੇ ਵਿੱਚ ਬਜਟ ਦਾ ਇਸ ਵੇਲੇ ਸਾਰਾ ਰੌਂ ਚੱਲਦਾ ਪਿਆ, ਤੁਹਾਨੂੰ ਲੱਗਦਾ ਕਿ ਜੋ ਕੁਝ ਚਾਹੀਦਾ ਸੀਗਾ ਪੂਰੇ ਆਪਣੇ ਦੇਸ਼ ਨੂੰ ਡਿਵੈਲਪ ਹੋਣ ਵਾਸਤੇ, ਜੋ ਮੰਗਾਂ ਹੁਣ ਤੱਕ ਮੰਗੀਆਂ ਜਾ ਰਹੀਆਂ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਉਹ ਪੂਰੀਆਂ ਹੋ ਸਕੀਆਂ ਨੇ ਇਸ ਵਿੱਚ?
ਦੇਖੋ, ਜਿਹੜੀਆਂ ਜਥੇਬੰਦੀਆਂ ਨੇ ਲਗਾਤਾਰ ਆਪਣਾ ਸੰਘਰਸ਼ ਕਰ ਰਹੀਆਂ ਨੇ, ਪਰ ਜਿਹੜੀ ਮੋਦੀ ਸਰਕਾਰ ਆ ਇੱਕ ਇੱਕ ਕਰਕੇ ਉਹਨਾਂ ਦੀਆਂ ਜਿਹੜੀਆਂ ਲਈਆਂ ਹੋਈਆਂ, ਉਹਨਾਂ ਨੇ ਲੰਬਾ ਸੰਘਰਸ਼ ਲੜ ਕੇ ਜਿਹੜੇ ਆਪਣੇ ਲਈ ਕਾਨੂੰਨ ਬਣਵਾਏ ਸੀ ਜਾਂ ਆਪਣੇ ਲਈ ਸਹੂਲਤਾਂ ਪ੍ਰਾਪਤ ਕਰੀਆਂ ਸੀਆਂ, ਉਹਨਾਂ ਤੋਂ ਖੋਹੀਆਂ ਜਾ ਰਹੀਆਂ ਨੇ। ਜਿੱਦਾਂ ਕਿ ਮੁਲਾਜ਼ਮਾਂ ਤੋਂ ਖੋਹ ਲਈ, ਉਹਨਾਂ ਦੀ ਜਿਹੜੇ ਪੈਨਸ਼ਨ ਸਹੂਲਤ ਸੀ ਉਹ ਖੋਹ ਲਈ, ਸਾਡੇ ਨੌਜਵਾਨ ਸੀ, ਜਿਹੜਾ ਇੱਕ ਵੱਡਾ ਵਰਗ ਸੀ, ਉਹ ਸੈਨਾ ਦੇ ਵਿੱਚ ਸ਼ਾਮਲ ਹੁੰਦਾ ਸੀ। ਹੁਣ ਅਗਨੀਵੀਰ ਸਕੀਮ ਜਿਹੜੀ ਇਹਨਾਂ ਨੇ ਲਾਂਚ ਕੀਤੀ ਆ, ਉਹਦੇ ਅਕੋਰਡਿੰਗ ਉਹਨਾਂ ਤੋਂ 3-4 ਸਾਲ ਜਿਹੜੀ ਨੌਕਰੀ ਕਰਾਈ ਜਾਊ ਤੇ ਬਾਅਦ ਵਿੱਚ ਫਿਰ ਉਹਨਾਂ ਨੂੰ ਬੇਰੁਜ਼ਗਾਰ ਛੱਡ ਦਿੱਤਾ ਜਾਊ। ਸਾਡੇ ਸਕੂਲਾਂ ਦੇ ਵਿੱਚ ਟੀਚਰ ਭਰਤੀ ਨਹੀਂ ਕੀਤੇ ਜਾ ਰਹੇ। ਜਿਹੜੇ ਸਾਡੇ ਸਰਕਾਰੀ ਸਕੂਲ ਨੇ, ਉਹਨਾਂ ਦੀਆਂ ਬਿਲਡਿੰਗਾਂ ਦਾ ਦੇਖ ਲਓ ਕੀ ਹਾਲ ਆ। ਤੇ ਹਨਾ ਜਿਹੜੀਆਂ ਮਤਲਬ ਪਿਛਲੇ ਦਿਨ ਤੁਸੀਂ ਲੁਧਿਆਣੇ ਦੇਖਿਆ ਕਿ ਉਹ ਬਿਲਡਿੰਗ ਡਿੱਗੀ ਹੈਗੀ ਹਨਾ। ਤੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਸੀਗੇ, ਉਹਨਾਂ ਨੇ ਲੜ ਕੇ ਜਿਹੜੇ ਆਪਣੇ ਲਈ ਕੋਡ ਬਣਵਾਏ ਸੀ, ਜਿਹੜੇ ਲੇਬਰ ਕੋਡ ਕਹਿੰਦੇ ਆ ਜਿਨ੍ਹਾਂ ਨੂੰ, ਉਹ ਖਤਮ ਕੀਤੇ ਜਾ ਰਹੇ ਨੇ। ਜਿਹੜੀ ਸਰਕਾਰ ਆ, ਇਹਨਾਂ ਨੂੰ ਕੁਝ ਦੇਣ ਦੀ ਬਜਾਏ ਇਹਨਾਂ ਨੇ ਜਿਹੜਾ ਆਪਣਾ ਖੂਨ ਡੋਲ ਕੇ ਕੁਝ ਪ੍ਰਾਪਤ ਕੀਤਾ ਸੀ, ਉਹ ਵੀ ਲਗਾਤਾਰ ਖੋ ਰਹੀ ਆ। ਇਸ ਕਰਕੇ ਜਿਹੜੀਆਂ ਇਹ ਬਜਟ ਆਉਣਾ, ਜਿਸ ਤਰ੍ਹਾਂ ਹੁਣ ਤੱਕ ਦੇ ਬਜਟ ਆਏ ਨੇ ਕਿ ਜਿਹੜਾ ਇਹ ਬਜਟ ਨੇਗੇ, ਇਹ ਨਿੱਜੀਕਰਨ ਨੂੰ ਹੁਲਾਰਾ ਦੇਣਗੇ ਤੇ ਜਿਹੜੇ ਵੱਡੇ ਵੱਡੇ ਸ਼ਾਹਕਾਰ ਨੇ ਉਹਨਾਂ ਨੂੰ ਹੁਲਾਰਾ ਦੇਣਗੇ, ਨਾਰਮਲ ਲੋਕਾਂ ਦੇ ਹੱਥ ਪੱਲੇ ਕੁਝ ਨਹੀਂ ਪੈਣ ਵਾਲਾ, ਇਹ ਕਿਤੇ ਆਇਆ।
ਅੱਛਾ, 16 ਤਰੀਕ ਨੂੰ ਹੁਣ ਇਸਤਰੀ ਜਾਗਰਤੀ ਮੰਚ ਕੀ ਕੁਝ ਕਰਨ ਜਾ ਰਿਹਾ ਜਦੋਂ ਸਾਰਾ ਭਾਰਤ ਬੰਦ ਹੋਵੇਗਾ? ਤੁਹਾਡੇ ਵੱਲੋਂ ਵੀ ਕੋਈ ਧਰਨਾ ਵਗੈਰਾ ਲਾਇਆ ਜਾਏਗਾ?
ਦੇਖੋ ਜੀ, ਜੋ ਇੱਕ ਸਾਂਝੀ ਕਾਲ ਆ, ਸਾਡਾ ਇਸਤਰੀ ਜਾਗਰਤੀ ਮੰਚ ਜਿਹੜਾ ਸਾਂਝੀ ਕਾਲ ਦੇ ਵਿੱਚ ਸ਼ਾਮਲ ਹੋਊਗਾ। ਸਾਡਾ ਵੱਖਰਾ ਕੁਛ ਨਹੀਂ। ਜਿੱਥੇ ਐਸਕੇਐਮ ਤੇ ਹੋਰ ਜਥੇਬੰਦੀਆਂ ਦੀ ਸਮੂਹਿਕ ਇਕੱਠ ਹੋਊਗਾ, ਉੱਥੇ ਸਾਡਾ ਇਸਤਰੀ ਜਾਗਰਤੀ ਮੰਚ ਵੀ ਆਪਣੀਆਂ ਮੰਗਾਂ ਮਸਲੇ ਲੈ ਕੇ ਸ਼ਾਮਲ ਹੋਊਗਾ।
ਠੀਕ।
Subscribe to One India channel and never miss an update.